Khabar ਸੁਨਾਮ ਤੋਂ ਹੈ, ਜਿੱਥੇ ਕਿ ਖੜਿਆਰ ਰੋਡ ਤੇ ਬਣੇ ਇੱਕ ਘਰ ਵਿੱਚ ਦੇਰ ਰਾਤ ਚੋਰਾਂ ਵੱਲੋਂ ਦਾਖਲ ਹੋ ਕੇ ਉੱਥੋਂ 20 ਤੋਲੇ ਸੋਨਾ ਅਤੇ ਨਾਲ ਹੀ 1 ਲੱਖ ਰੁਪਏ ਦੇ ਕਰੀਬ ਨਕਦੀ ਚੋਰੀ ਕਰ ਲਈ ਗਈ ਹੈ। ਚੋਰੀ ਦੀ ਇਹ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਘਰ ਦੇ ਮਾਲਕ ਨੇ ਦੱਸਿਆ ਕਿ ਜਦੋਂ ਉਹ ਰਾਤ ਨੂੰ ਸੁੱਤੇ ਪਏ ਸਨ ਤਾਂ ਚੋਰ ਪੌੜੀਆਂ ਦਾ ਦਰਵਾਜ਼ਾ ਤੋੜ ਕੇ ਘਰ ਵਿੱਚ ਦਾਖਲ ਹੋਏ ਅਤੇ ਘਰ ਦੇ ਸਟੋਰ ਵਿੱਚ ਪਿਆ 20 ਤੋਲੇ ਦੇ ਕਰੀਬ ਸੋਨਾ ਅਤੇ ਲੱਖ ਰੁਪਏ ਦੇ ਕਰੀਬ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਨੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ, ਰਾਤ ਤਕਰੀਬਨ 12 ਤੋਂ ਲੈ ਕੇ 2 ਵਜੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿਹੜੀ ਸਾਹਮਣੇ ਕੈਮਰੇ ਦੇ ਵਿੱਚ ਫੁਟੇਜ ਆ ਰਹੀ ਹੈਗੀ। ਤੇ ਇਹ ਚੋਰੀ ਸਾਡੀ 15 ਤੋਲੇ ਇੱਕ ਤੇ 3 ਤੋਲੇ ਇੱਕ, 18 ਤੋਲੇ ਸੋਨੇ ਦੇ ਨੇ ਤੇ 1 ਲੱਖ ਰੁਪਏ ਨਗਦੀ ਕੈਸ਼ ਹੈ।
ਇਹ ਮਤਲਬ ਜਿਵੇਂ ਆਏ ਨੇ ਚੋਰ, ਆਪਾਂ ਨੂੰ ਪਤਾ ਨਹੀਂ ਲੱਗਿਆ ਘਰ ਦੇ ਵਿੱਚ ਜਿਵੇਂ ਤੁਸੀਂ ਸੁੱਤੇ ਪਏ?
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਡੇ ਦੋ ਕਮਰੇ ਜੁਆਇੰਟ ਨੇ, ਵਿਚਾਲੇ ਸਾਡਾ ਬਾਥਰੂਮ ਹੈਗਾ, ਨਾਲ ਸਾਡਾ ਸਟੋਰ ਹੈਗਾ। ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਸਾਨੂੰ 3:25 ਮਿੰਟਾਂ ਤੇ ਮੇਰੇ ਚਾਚੇ ਨੇ ਮੈਨੂੰ ਉਠਾਇਆ ਵੀ ਆਪਣੇ ਘਰੇ ਚੋਰੀ ਹੋ ਗਈ। ਅਸੀਂ ਉਦੋਂ ਬਾਅਦ ਚੈੱਕ ਕੀਤਾ ਸਾਰਾ ਕੁਝ, ਸਾਰੇ ਗੇਟ ਗੂਟ ਸਾਡੇ ਖੁੱਲੇ ਹੋਏ ਸੀਗੇ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਕੀ ਰਿਸ਼ਤੇਦਾਰੀ ਹੈ ਜੀ ਆਪਣੀ?
ਉਹ ਸਾਡੇ ਨਾਨਕੇ ਪਰਿਵਾਰ ਚੋਂ ਹੀ ਅਸੀਂ ਉਹਨਾਂ ਦੇ ਚੋਂ।
ਮੇਰੀ ਭੂਆ ਦੇ ਬੇਟੇ ਨੇ ਜੀ, ਸਕੀ ਦੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਮਦਦ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੀ ਨਗਦੀ ਤੇ ਜਿਹੜੀ ਸਾਡੀ ਚੋਰੀ ਹੋਈ ਹੈ, ਇਹਦਾ ਸਾਡਾ ਤਫਤੀਸ਼ ਕਰਕੇ ਸਾਡਾ ਜਿਹੜਾ ਬਣਦਾ ਉਹ ਹੈਗਾ ਵਾਪਸ ਕੀਤਾ ਜਾਵੇ।
ਤੁਹਾਨੂੰ ਕਿਸ ਤੇ ਸ਼ੱਕ ਹੈ ਇਹਦੇ ਨੂੰ ਲੈ ਕੇ ਜੀ?
ਨਹੀਂ, ਸ਼ੱਕ ਅਸੀਂ ਕਿਸੇ ਤੇ ਨਾ ਹੀ ਕਿਸੇ ਦਾ ਅਸੀਂ ਨਾਂ ਲੈ ਸਕਦੇ ਹਾਂ। ਸ਼ੱਕ ਤਾਂ ਕਿਸੇ ਤੇ ਕਰ ਹੀ ਨਹੀਂ ਸਕਦੇ ਹੈਗੇ, ਕਿਸੇ ਦਾ ਨਾਂ ਲਈ ਕਿਸੇ ਦਾ ਨਹੀਂ।
ਤਾਂ ਇਹ ਹੈ ਨਾ ਜੀ ਵੀ ਆਪਣਾ ਬਾਹਲੇ ਜ਼ਿਆਦਾ ਸੜਕਾਂ 'ਤੇ ਜਾਂ ਹੋਰ ਜਿੰਨੇ ਵੀ ਇਹ ਨਸ਼ੇੜੀਆਂ, ਇਹਨਾਂ ਦਾ ਥੋੜ੍ਹਾ ਜਿਹਾ ਉਹ ਕਾਬੂ ਪਾ ਕੇ ਜਿਹੜੀ ਚੋਰੀ ਆ ਘਰ 'ਚ ਹੋ ਗਈ, ਜੋ ਹੀ ਨਹੀਂ ਪਤਾ ਲੱਗਿਆ ਜੀ। ਇਹਦੇ ਤਫਸੀਲ ਕਰਕੇ ਜੋ ਵੀ ਕੁਛ ਇਹਨਾਂ ਦਾ ਆਪਣਾ ਉਹ ਦਵਾਇਆ ਜਾਵੇ।
ਸਪੌਟ ਤੇ ਇਨਫੋਰਮੇਸ਼ਨ ਆਈ ਸੀ ਕਿ ਰਾਤ ਦੇ ਟਾਈਮ ਇੱਥੇ ਚੋਰੀ ਹੋਈ ਹੈ ਤੇ ਸੋਨੇ ਦੱਸਦੇ ਨੇ ਜਿਹੜਾ ਘਰੇ ਪਿਆ ਸੀ ਤੇ ਇੱਕ ਕੈਸ਼ ਦੱਸਦੇ ਨੇ। ਤੇ ਮੌਕੇ ਤੇ ਆ ਕੇ ਮੈਂ ਦੇਖ ਰਿਹਾ ਜੀ, ਸਾਰਾ ਚੀਜ਼ ਨੂੰ ਇਨਵੈਸਟੀਗੇਟ ਕਰ ਰਿਹਾ ਕਿ ਕਿਸ ਤਰੀਕੇ ਨਾਲ ਚੋਰੀ ਹੋਈ ਹੈ ਤੇ ਇਹਨੂੰ ਟਰੇਸ ਕਰਾਂਗੇ।